ਬੀਜੇਪੀ ਦੇ ਸੀਨੀਅਰ ਲੀਡਰ ਤੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ, ਜੋ Akali ਭਾਜਪਾ ਗੱਠਜੋੜ ਦੇ ਬਾਰੇ ਅੱਜ ਉਹਨਾਂ ਨੇ ਪਹਿਲਾ ਬਿਆਨ ਦਿੱਤਾ ਹੈ। ਜੋ ਮਾਘੀ ਮੇਲੇ ਦੇ ਉੱਪਰ ਕਾਨਫਰੰਸ ਹੋ ਰਹੀ ਹੈ ਬੀਜੇਪੀ ਵੱਲੋਂ ਪਹਿਲੀ ਵਾਰ, ਉਸ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੇ ਅੱਜ ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ। ਜੋ ਕੱਲ੍ਹ ਉਸ ਇਕੱਠ ਨੂੰ ਸੰਬੋਧਨ ਕਰਦੇ ਹੋਏ Akali ਭਾਜਪਾ ਦੇ ਬਾਰੇ ਜਾਣਕਾਰੀ ਦੇਣਗੇ ਕਿ Akali ਭਾਜਪਾ ਗੱਠਜੋੜ ਨਾਲ ਸਰਕਾਰ ਬਣਾਏਗੀ ਤੇ Akali ਭਾਜਪਾ ਦਾ ਗੱਠਜੋੜ ਜਿਹੜਾ ਉਹ ਤੈਅ ਹੋ ਚੁੱਕਿਆ ਹੈ, ਜਿਸ ਦੇ ਬਾਰੇ ਮਨਪ੍ਰੀਤ ਸਿੰਘ ਬਾਦਲ ਦਾ ਇਹ ਪਹਿਲਾ ਬਿਆਨ ਆਇਆ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਮਿਲ ਸਕੇ। 2027 ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਸ਼ੁਰੂ ਕਰ ਦਿੱਤੀਆਂ ਨੇ। ਜੋ ਮਾਘੀ ਮੇਲੇ ਦੇ ਉੱਪਰ ਇਹ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ, ਜਦੋਂ ਕਿ ਕਾਂਗਰਸ ਸਰਕਾਰ ਦੇ ਸਮੇਂ ਇਹ ਸਾਰੀਆਂ ਸਿਆਸੀ ਕਾਨਫਰੰਸਾਂ ਬੰਦ ਕਰ ਦਿੱਤੀਆਂ ਗਈਆਂ ਸੀ ਕਿ ਜਿੱਥੇ ਵੀ ਸ਼ਹੀਦੀ ਜੋੜ ਮੇਲੇ ਲੱਗਦੇ ਨੇ ਉੱਥੇ ਸਿਆਸੀ ਕਾਨਫਰੰਸਾਂ ਨਹੀਂ ਹੋਣੀਆਂ ਚਾਹੀਦੀਆਂ। ਪਰ ਇਹ ਸਾਰਾ ਕੁਝ ਜਿਹੜਾ ਉਹ ਕਾਗਜ਼ਾਂ ਦੇ ਵਿੱਚ ਹੀ ਬਣਿਆ ਬਣਾਇਆ ਰਹਿ ਜਾਂਦਾ ਹੈ। ਇਹ ਸਿਆਸੀ ਕਾਨਫਰੰਸਾਂ ਫਿਰ ਸ਼ੁਰੂ ਹੋ ਗਈਆਂ ਜੋ ਵਿਧਾਨ ਸਭਾ ਚੋਣਾਂ 2027 ਆਉਣੀਆਂ ਨੇ। ਉਸ ਤੋਂ ਪਹਿਲਾਂ ਅਕਾਲੀ ਦਲ ਵੱਲੋਂ ਵੀ ਇਹ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ, ਕਾਂਗਰਸ ਵੱਲੋਂ ਵੀ ਤੇ ਆਮ ਆਦਮੀ ਪਾਰਟੀ ਵੱਲੋਂ ਵੀ, ਤੇ ਬੀਜੇਪੀ ਨੇ ਵੀ ਹੁਣ ਇਹ ਕਾਨਫਰੰਸ ਕਰਕੇ ਜਿਹੜਾ ਸਾਬਤ ਕਰ ਦਿੱਤਾ ਕਿ 2027 ਦੇ ਵਿੱਚ ਬੀਜੇਪੀ ਵੀ ਪਿੱਛੇ ਨਹੀਂ ਇਹਨਾਂ ਪਾਰਟੀਆਂ ਨਾਲੋਂ। ਸੋ ਬੀਜੇਪੀ ਦੇ ਸੀਨੀਅਰ ਲੀਡਰ ਤੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਅੱਜ ਇੱਕ ਵੱਡਾ ਐਲਾਨ ਕੀਤਾ ਕਿ ਭਾਵੇਂ 2027 ਵਿੱਚ Akali ਭਾਜਪਾ ਦਾ ਗੱਠਜੋੜ ਹੋ ਜਾਏਗਾ, ਪਰ ਗਿੱਦੜਬਾਹਾ ਦੀ ਸੀਟ ਮਨਪ੍ਰੀਤ ਬਾਦਲ ਲੜਨਗੇ। ਜੋ ਗਿੱਦੜਬਾਹਾ ਤੋਂ ਮਨਪ੍ਰੀਤ ਬਾਦਲ ਨੇ ਆਪਣਾ ਸ਼ੁਰੂਆਤ ਕੀਤਾ ਸੀ ਸਿਆਸੀ ਸਫ਼ਰ, ਉਸੇ ਗਿੱਦੜਬਾਹਾ ਦੇ ਵਿੱਚ ਫਿਰ ਮਨਪ੍ਰੀਤ ਬਾਦਲ ਵਾਪਸ ਆਉਣਗੇ। ਸੋ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਦਾ ਪਿਆਰ ਹੈ ਜੋ ਉਹ ਮਨਪ੍ਰੀਤ ਬਾਦਲ ਨਹੀਂ ਭੁੱਲੇ, ਜਿਸ ਕਰਕੇ ਮਨਪ੍ਰੀਤ ਬਾਦਲ ਨੇ ਅੱਜ ਗਿੱਦੜਬਾਹਾ ਹਲਕੇ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਤੁਸੀਂ ਕਾਨਫਰੰਸ ਵਿੱਚ ਪਹੁੰਚੋ ਤਾਂ ਕਿ ਤੁਹਾਨੂੰ ਅਸੀਂ ਆਪਣੇ ਵਿਚਾਰ ਦੱਸ ਸਕੀਏ। ਬੀਜੇਪੀ ਦੀ ਪੂਰੀ ਲੀਡਰਸ਼ਿਪ ਪਹੁੰਚ ਰਹੀ ਹੈ। ਜੋ ਅਕਾਲੀ ਦਲ ਨਾਲ ਗੱਠਜੋੜ ਦੀ ਸੰਭਾਵਨਾ ਨੇ ਉਸ ਦੇ ਉੱਪਰ ਮੋਹਰ ਲੱਗ ਚੁੱਕੀ ਹੈ। ਅਕਾਲੀ ਦਲ ਨਾਲ ਗੱਠਜੋੜ ਹੋ ਚੁੱਕਿਆ ਹੈ ਬੀਜੇਪੀ ਦਾ, ਪਰ ਸੀਟਾਂ ਦੀ ਵੰਡ ਬਾਕੀ ਹੈ। ਕਿਹੜੀਆਂ ਸੀਟਾਂ ਅਕਾਲੀ ਦਲ ਨੇ ਲੜਨੀਆਂ ਤੇ ਕਿਹੜੀਆਂ ਸੀਟਾਂ ਬੀਜੇਪੀ ਨੇ ਲੜਨੀਆਂ ਨੇ, ਇਸ ਦੇ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਸਭ ਕੁਝ ਫਾਈਨਲ ਹੋ ਜਾਵੇਗਾ। ਸੋ ਅਕਾਲੀ ਦਲ ਦੇ ਵੱਲੋਂ ਜੋ ਗਿੱਦੜਬਾਹਾ ਤੋਂ ਸੁਖਬੀਰ ਸਿੰਘ ਬਾਦਲ ਚੋਣ ਲੜਨਾ ਚਾਹੁੰਦੇ ਨੇ, ਉਹ ਕਦੇ ਵੀ ਨਹੀਂ ਹੋਵੇਗਾ। ਇੱਥੇ ਬੀਜੇਪੀ ਦੇ ਹਿੱਸੇ ਇਹ ਸੀਟ ਆਵੇਗੀ ਤੇ ਮਨਪ੍ਰੀਤ ਬਾਦਲ ਚੋਣ ਲੜਨਗੇ। ਜੋ ਮਨਪ੍ਰੀਤ ਬਾਦਲ ਨੇ ਅੱਜ ਗਿੱਦੜਬਾਹਾ ਹਲਕੇ ਦੇ ਲੋਕਾਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ ਕਿ ਮੈਂ ਜਦੋਂ ਵੀ ਇੱਥੋਂ ਚੋਣ ਜਿੱਤ ਕੇ ਜਾਵਾਂਗਾ ਤਾਂ ਮੈਂ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲਾ ਸੂਬਾ ਜਿਹੜਾ ਪੰਜਾਬ ਦੇ ਵਿੱਚ ਗਿੱਦੜਬਾਹਾ ਸਭ ਤੋਂ ਚਮਕੇਗਾ, ਗਿੱਦੜਬਾਹਾ ਨੂੰ ਮੈਂ ਚਮਕਾ ਕੇ ਛੱਡਾਂਗਾ। ਸੋ ਗਿੱਦੜਬਾਹਾ ਦੇ ਲੋਕਾਂ ਨੂੰ ਅਪੀਲ ਕਰਦੇ ਹੋਏ ਨਜ਼ਰ ਆਏ ਨੇ ਮਨਪ੍ਰੀਤ ਬਾਦਲ। ਉਹਨਾਂ ਨੇ ਕਿਹਾ ਕਿ ਸਾਰੇ ਵਰਕਰ ਸਮੇਂ ਸਿਰ ਪਾਰਟੀ ਦੇ ਵੱਲੋਂ ਕੀਤੀ ਜਾ ਰਹੀ ਕਾਨਫਰੰਸ ਪੁੱਜ ਕੇ ਪਾਰਟੀ ਦੇ ਸੀਨੀਅਰ ਆਗੂਆਂ ਦੇ ਵਿਚਾਰ ਸੁਣੀਏ, ਤਾਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਮੇਲਾ ਮਾਘੀ ਦੇ ਵਿੱਚ ਇਹ ਪਹਿਲੀ ਵਾਰ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ ਅਤੇ ਆਪਣਾ ਫਰਜ਼ ਬਣਦਾ ਕਿ ਆਪਾਂ ਸਮੇਂ ਸਿਰ ਪੁੱਜ ਕੇ ਕਾਨਫਰੰਸ ਨੂੰ ਸਫਲ ਕਰਨ ਵਿੱਚ ਆਪਣਾ ਯੋਗਦਾਨ ਪਾਈਏ, 2027 ਵਿੱਚ ਪੰਜਾਬ ਭਾਜਪਾ ਸਰਕਾਰ ਬਣਾਉਣ ਦਾ ਮੁੱਢ ਬੰਨ੍ਹਿਆ ਜਾ ਸਕੇ। ਸੋ ਇਸ ਮੌਕੇ ਦਫ਼ਤਰ ਇੰਚਾਰਜ ਹਰਬੰਸ ਸਿੰਘ ਸੱਗੂ ਤੇ ਸਾਰੀ ਬੀਜੇਪੀ ਦੀ ਲੀਡਰਸ਼ਿਪ ਜਿਹੜੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੀ ਸੀ ਕਿ ਸਾਰੇ ਅਸੀਂ ਮਾਘੀ ਮੇਲੇ ਤੇ ਇਕੱਠੇ ਹੋ ਕੇ ਸਿਆਸੀ ਲੀਡਰਾਂ ਦੇ, ਜਿਹੜੇ ਬੀਜੇਪੀ ਦੇ ਵੱਡੇ ਲੀਡਰ ਨੇ, ਉਹਨਾਂ ਦੇ ਵਿਚਾਰ ਸੁਣ ਕੇ ਅਸੀਂ ਪੰਜਾਬ ਵਿੱਚ 2027 ਦੀ ਸਰਕਾਰ ਦਾ ਮੁੱਢ ਬੰਨ੍ਹੀਏ।